ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫੇਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ, ਬਾਬਾ ਸਭ ਨੂੰ ਰੀ ਮਾਰ, ਬਾਬਾ ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ ਚੱਲਦਾ ਨਾ ਜੋਰ, ਬਾਬਾ ਤੇਰੇ ਹੱਥ ਡੋਰ ਪੈ ਗਿਆ ਸੰਕਟ ਭਾਰੀ ਐ। ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ।
ਦੋਸਤੋ, ਅੱਜ ਅਸੀਂ ਖੜੇ ਆ ਕੋਟਕਪੂਰਾ। ਕੋਟਕਪੂਰਾ ਸ਼ਹਿਰ ਦਾ ਪ੍ਰੇਮ ਨਗਰ ਦਾ ਹਿੱਸਾ ਹੈ। ਇਹ ਪ੍ਰੇਮ ਨਗਰ ਦਾ ਸਿੱਖਾਂ ਵਾਲਾ ਰੋਡ ਆ। ਸਿੱਖਾਂ ਵਾਲਾ ਰੋਡ ਤੁਹਾਨੂੰ ਦਿਖਾ ਸਕਦੇ ਆ, ਰੋਡ ਦੀ ਹਾਲਤ ਵੇਖੋ। ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫੇਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਆ ਕੋਟਕਪੂਰਾ ਦੇ ਸਿੱਖਾਂ ਵਾਲਾ ਰੋਡ, ਪ੍ਰੇਮ ਨਗਰ ਦਾ ਹਿੱਸਾ ਹੈ। ਇਹ ਆਪਾਂ ਦਿਖਾ ਦਈਏ, ਇੱਥੇ ਇੱਕ ਗੇਟ ਆ, ਸ਼ਹੀਦ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਯਾਦਗਾਰੀ ਗੇਟ। ਇਹ ਰਸਤਾ ਜਿਹੜਾ ਬਾਬਾ ਜੀਵਨ ਸਿੰਘ ਨਗਰ ਨੂੰ ਜਾਂਦਾ ਹੈ। ਇਸ ਤੋਂ ਬਾਅਦ ਇੱਧਰਲੀ ਜਿਹੜੀ ਸੜਕ ਆ, ਇਹ ਸਿੱਖਾਂ ਵਾਲੇ ਰੋਡ ਨੂੰ ਜਾਂਦੀ ਹੈ ਸਾਰੀ ਸੜਕ। ਇੱਥੇ ਕੁਲਤਾਰ ਸਿੰਘ ਸੰਧਵਾਂ ਜੀ, ਜੋ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਨਾਲ ਜਿਹੜਾ ਹੈਗਾ ਵਿਧਾਇਕ ਨੇ ਅ, ਕੋਟਕਪੂਰਾ ਤੋਂ, ਉਹ ਇੱਥੇ ਮੌਜੂਦ ਸੀਗੇ ਥੋੜੇ ਚਿਰ ਪਹਿਲਾਂ। ਉਹ ਇੱਥੇ ਉਦਘਾਟਨ ਕਰਕੇ ਗਏ ਆ। ਇਹ ਸੜਕ ਜਿਹੜਾ ਹੈਗਾ ਬਾਨੀ ਹੈ ਇੱਥੇ।
ਵਕਤ ਦੇ ਮਾਰੇ ਸਾਰੇ ਬਚੜੇ ਕੀ ਬੁੱਢੜੇ ਕੀ ਨਾਰੇ ਔਰ ਨਾਰੀ ਐ, ਬੈਠੇ ਐ ਘਰਾਂ 'ਚ ਸਾਰੇ ਵਕਤ ਦੇ ਮਾਰੇ, ਸਾਰੇ ਬਚੜੇ ਕੀ ਬੁੱਢੜੇ ਕੀ ਨਾਰੇ ਔਰ ਨਾਰੀ ਐ। ਦੁਨੀਆ ਜਾਂਦੀ ਹੈ ਰੋਈ, ਮਿਲੇ ਨਾ ਇਲਾਜ ਕੋਈ ਦੁਨੀਆ।
ਇਸ ਵੇਲੇ ਸੜਕ ਦੀ ਜਿਹੜੀ ਜਾਣਕਾਰੀ ਹੈ, ਉਹਨਾਂ ਨੇ ਫਿਲਹਾਲ ਸਾਨੂੰ ਤਾਂ ਦੇ ਹੀ ਦਿੱਤੀ ਹੈ, ਪਰ ਥੋੜੀ ਜਿਹੀ ਵਿਸਤਾਰ ਨਾਲ ਆਪਾਂ ਜਾਣਾਂਗੇ। ਸਾਡੇ ਨਾਲ ਇੱਥੇ ਮੌਜੂਦ ਨੇ ਸੁਤੰਤਰ ਜੋਸ਼ੀ ਜੀ, ਜੋ ਨਗਰ ਕੌਂਸਲ ਕੋਟਕਪੂਰਾ ਦੇ ਸੀਨੀਅਰ ਮੀਤ ਪ੍ਰਧਾਨ ਨੇ, ਇਸ ਸਮੇਂ ਮੌਜੂਦ ਹੈ ਸਾਡੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਆਮ ਆਦਮੀ ਪਾਰਟੀ ਵਿੱਚੋਂ ਨਾਲ ਸੀਨੀਅਰ ਵਾਈਸ ਪ੍ਰਧਾਨ ਨੇ ਜਿਹੜਾ ਹੈਗਾ ਨਗਰ ਕੌਂਸਲ ਕੋਟਕਪੂਰਾ ਦੇ। ਅੱਜ ਇੱਥੇ ਬਾਬਾ ਅ, ਜੀਵਨ ਸਿੰਘ ਨਗਰ ਨੂੰ ਰਸਤਾ ਜਾਂਦਾ, ਨਾਲ ਇੱਕ ਪਾਸੇ ਸਿੱਖਾਂ ਵਾਲਾ ਰੋਡ ਹੈ, ਪ੍ਰੇਮ ਨਗਰ ਦਾ ਜੋ ਹਿੱਸਾ ਹੈ, ਇਹ ਸੜਕ ਬਣਨ ਜਾ ਰਹੀ ਹੈ, ਕੀ ਕਹਿਣਾ ਤੁਹਾਡਾ?
ਬਾਬਾ ਜੀਵਨ ਸਿੰਘ ਗੇਟ ਤੋਂ ਇਹ ਸੜਕ ਜਿੱਥੇ ਤੱਕ ਆਪਣੀ ਹੱਦ ਆ ਮਿਊਨਿਸਪਲ ਆਪਣੀ ਕਮੇਟੀ ਦੀ, ਉੱਥੋਂ ਤੱਕ ਇਹ ਸੜਕ ਚਾਰ ਕਰੋੜ ਪੈਂਤੀ ਲੱਖ ਰੁਪਏ ਨਾਲ, ਜਿਹਤੇ ਅੱਸੀ ਐਮ ਐਮ ਦੀ ਟਾਇਲ ਲੱਗਣੀ ਆ। ਉਹ ਇਹ ਵੇਖ ਕੇ ਇਸ ਸੜਕ ਦੇ ਪੰਜ ਚਾਰ ਸਕੂਲ ਨੇ, ਇੱਕ ਆਪਣੀ ਗਊਸ਼ਾਲਾ ਪੈਂਦੀ ਆ, ਇੱਥੇ ਲੋਕਾਂ ਦੀ ਆਵਾਜਾਈ ਬਹੁਤ ਆ, ਇਸ ਕਰਕੇ ਇਹ ਸ਼- ਪਹਿਲ ਦੇ ਆਧਾਰ ਤੇ ਇਹ ਸੜਕ ਦਾ ਕੰਮ ਚਾਲੂ ਕਰਵਾਇਆ ਸੀ, ਜੋ ਕਿ ਸਾਡੇ ਛੇ ਮਹੀਨਿਆਂ ਦਾ ਟਾਈਮ ਆ, ਪਰ ਅਸੀਂ ਸਾਡੀ ਕੋਸ਼ਿਸ਼ ਰਹੂਗੀ ਕਿ ਇਹ ਤਿੰਨ ਸਾਢੇ ਤਿੰਨ ਮਹੀਨਿਆਂ 'ਚ ਮੁਕੰਮਲ ਤੌਰ ਤੇ ਸੜਕ ਪੂਰੀ ਕੀਤੀ ਜਾਵੇ।
ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ, ਬਾਬਾ ਸਭ ਨੂੰ ਰੀ ਮਾਰ, ਬਾਬਾ ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ ਚੱਲਦਾ ਨਾ ਜੋਰ, ਬਾਬਾ ਤੇਰੇ ਹੱਥ ਡੋਰ ਪੈ ਗਿਆ ਸੰਕਟ ਭਾਰੀ ਐ।
ਜੀ, ਇਸ ਸੜਕ ਬਾਰੇ ਵੀ ਦੱਸ ਦਿਓ ਥੋੜਾ ਜਿਹਾ, ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹ ਸੜਕ ਅ, ਜਿਹੜਾ ਹੈਗਾ ਵੀ ਕੀ ਕਿਸ ਹਿਸਾਬ ਨਾਲ ਮਤਲਬ ਬਣ ਰਹੀ ਹੈ, ਇਹ ਪ੍ਰੋਜੈਕਟ ਕਿਹੜਾ ਕਿਹੜਾ ਪ੍ਰੋਜੈਕਟ ਸੀਗਾ ਜਿਹੜਾ?
ਇਹ ਸਾਡੇ ਕੋਲ ਟੈਂਡਰ ਲੱਗਿਆ, ਇਹ ਅੱਸੀ ਐਮ ਐਮ ਵੱਡੀ ਟਾਇਲ ਉਸ ਉਹ ਲੱਗਣੀ ਹੈ ਤੇ ਮਜ਼ਬੂਤ। ਦੂਜੀਆਂ ਜਿਹੜੀਆਂ ਅਸੀਂ ਗਲੀਆਂ ਬਣਾਉਂਦੇ ਆ, ਉਹ ਸੱਠ ਐਮ ਐਮ ਨਾਲ ਬਣਦੀਆਂ।
ਹੂੰ।
ਇਹ ਜਿਹੜਾ ਹੈਗਾ ਖੱਡੇ, ਇਹ ਅੱਜ ਨਹੀਂ ਗੇ ਪੱਟੇ ਹੋਏ, ਇਹ ਬਹੁਤ ਸਾਲਾਂ ਤੋਂ ਪੱਟੇ ਹੋਏ ਆ। ਵਿਕਾਸ ਤਾਂ ਕਾਹਦਾ? ਇਹ ਜਿਹੜਾ ਹੈਗਾ ਇੱਥੋਂ ਦੇ ਸਿੱਖਾਂ ਵਾਲੇ ਰੋਡ ਦੇ ਜਿਹੜੇ ਲੋਕ ਆ, ਇੱਥੇ ਪ੍ਰੇਮ ਨਗਰ ਦੀ ਜੋ ਆਬਾਦੀ ਇੱਥੇ ਰਹਿੰਦੀ ਆ, ਇੱਥੇ ਜੋ ਅ, ਆਪਣੇ ਅਗਰਵਾਲ ਸਟਰੀਟ ਆ ਇੱਥੇ ਨਾਲ, ਇੱਥੇ ਜੋ ਮਤਲਬ ਲੋਕ ਰਹਿੰਦੇ ਨੇ, ਇਹ ਨਰਕ ਦੀ ਜ਼ਿੰਦਗੀ ਭੋਗਣ ਨੂੰ ਮਜਬੂਰ ਹੋ ਰਹੇ ਨੇ।
ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ ਬਾਬਾ, ਸਭ ਨੂੰ ਰੇ ਮਾਰ ਬਾਬਾ, ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ, ਚੱਲਦਾ ਨਾ ਜ਼ੋਰ।
ਕਾਫੀ ਚਿਰ ਜਿਹੜੀ ਹੈਗੀ ਹੈ ਪੁਰਾਣੀ ਮੰਗ ਸੀ ਲਟਕਦੀ ਲੋਕਾਂ ਦੀ, ਕਾਫੀ ਖੱਡੇ ਭਰੇ ਹੋਏ ਸੀ ਇਸ ਥਾਂ ਤੇ।
ਹਾਂਜੀ, ਇਹ ਖੱਡੇ ਕੀ, ਇਹ ਸਾਰੀ ਸੜਕ ਹੀ ਟੁੱਟੀ ਪਈ ਸੀਗੀ।
ਇੰਨੀ ਖਸਤਾ ਹਾਲਤ ਆ ਰੋਡ ਤੇ, ਸਾਰੇ ਖੱਡੇ ਖੱਡੇ ਪਏ ਹੋਏ ਨੇ, ਮਤਲਬ ਖੱਡਿਆਂ ਤੋਂ ਇਲਾਵਾ ਇਹ ਸੜਕ ਤੇ ਹੋਰ ਕੁਝ ਨਹੀਂ ਨਜ਼ਰ ਆ ਰਿਹਾ। ਕਹਿਣ ਨੂੰ ਤਾਂ ਕਹਿੰਦੇ ਵੀ ਆਮ ਆਦਮੀ ਪਾਰਟੀ ਦਾ ਇੱਥੇ ਵਿਕਾਸ ਚੱਲ ਰਿਹਾ।
ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ ਬਾਬਾ, ਸਭ ਨੂੰ ਰੇ ਮਾਰ ਬਾਬਾ, ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ, ਚੱਲਦਾ।
ਇਹ ਜਿਹੜਾ ਹੈਗਾ ਖੱਡੇ, ਇਹ ਅੱਜ ਨਹੀਂ ਗੇ ਪੱਟੇ ਹੋਏ, ਇਹ ਬਹੁਤ ਸਾਲਾਂ ਤੋਂ ਪੱਟੇ ਹੋਏ ਆ।
ਸਿੱਖਾਂਵਾਲਾ ਰੋਡ ਦੀ ਸੜਕ ਦੀ ਹਾਲਤ ਇਹ ਆ, ਆ ਸੜਕ ਦੇ ਉੱਤੇ ਜਦੋਂ ਮਾੜਾ ਜਿਹਾ ਮੀਂਹ ਪੈ ਜਾਂਦਾ ਜਾਂ ਨਹੀਂ ਪੈਂਦਾ, ਕਈ ਕਈ ਦਿਨ ਖੜਾ ਰਹਿੰਦਾ ਪਾਣੀ।
ਆਰਜੀ ਤੌਰ ਤੇ ਅਸੀਂ ਖੱਡੇ ਭਰਾ ਦਿੰਦੇ ਸੀਗੇ, ਪਰ ਉਹ ਗੱਲ ਫੇਰ ਆ ਟ੍ਰੈਫਿਕ ਨਾਲ ਉਹ ਖੱਡੇ ਪੰਜ ਚਾਰ ਦਿਨ, ਦਸ ਦਿਨਾਂ ਬਾਅਦ ਨਿਕਲ ਜਾਂਦੇ ਸੀ। ਮੀਂਹ ਕਰਕੇ ਅਸੀਂ ਉਹ ਭਰਵਾ ਦਿੰਦੇ ਸੀ ਤਾਂ ਕਿ ਕੋਈ ਇੱਥੇ ਮ- ਮੋਟਰਸਾਈਕਲ ਸਵਾਰ ਜਾਂ ਕੋਈ ਆਪਣਾ ਬੱਚਾ ਡਿੱਗ ਨਾ ਪਵੇ, ਤਾਂ ਕਿ ਉਹਨੂੰ ਕੋਈ ਸੱਟ ਫੇਟ ਤੋਂ ਲੱਗ ਨਾ ਸਕੇ।
ਤੇ ਖੱਡਿਆਂ ਦੀ ਹਾਲਤ ਵੇਖੋ, ਉਧਰ ਨੂੰ ਕਰਕੇ ਕੈਮਰਾ ਦਿਖਾਓ ਇਹਨਾਂ ਨੂੰ ਖੱਡਿਆਂ ਦੀ ਹਾਲਤ।
ਹਾਂ ਜੀ, ਖੱਡੇ ਖੱਡੇ ਹੈ। ਅਕਾਲੀ ਦਲ ਵੀ ਆਈ, ਬੀਜੇਪੀ ਵੀ ਆਈ ਹੈ ਤੇ ਆਮ ਪਾਰਟੀ ਵੀ ਆਈ ਹੈ, ਕਿਸੇ ਨੇ ਕੁਛ ਨਹੀਂ ਕੀਤਾ। ਕਾਂਗਰਸ ਵੇਲੇ ਵਧੀਆ ਚੱਲ ਰਿਹਾ ਸੀ ਕੰਮ, ਉਹ ਕੱਚੀ ਸੀ, ਉਹਨਾਂ ਨੇ ਪੱਕੀ ਬਣਾ ਦਿੱਤੀ।
ਤੇ ਬੁਰਾ ਹਾਲ ਹੈ ਜੀ, ਬੱਚੇ ਡਿੱਗਦੇ ਆ, ਕੋਈ ਧਿਆਨ ਨਹੀਂ ਸਰਕਾਰ ਦੇ ਇਹਦੇ ਵਿੱਚ, ਕੋਈ ਧਿਆਨ ਨਹੀਂ ਹੈ।
ਸਾਹਿਬ ਨੂੰ ਕਈ ਵਾਰੀ ਅਰਜ਼ ਕੀਤੀ, ਇੱਥੇ ਆਉਂਦੇ ਆ ਕਈ ਸੜਕ ਬਣਾ ਦੇ ਜਾਂ ਕੋਈ ਆ, ਉਹਦਾ ਕੋਈ ਧਿਆਨ ਹੀ ਨਹੀਂਗਾ।
ਇਹ ਸੜਕ ਦੀ ਹਾਲਤ ਬਹੁਤ ਮਾੜੀ ਹੈ ਜੀ। ਹਾਂ ਜੀ, ਇੱਥੋਂ ਵੇਖ ਲਓ, ਗਿਆਨੀ ਮਾਰਕੀਟ ਤੋਂ ਸ਼ੁਰੂ ਹੋ ਜਾਓ ਤੇ ਬਾਈਪਾਸ ਤੱਕ ਸਾਰੀ ਸੜਕ ਟੁੱਟੀ ਪਈ ਹੈ ਜੀ।
ਉਹਦੇ ਬਾਰੇ ਕੋਈ ਬਣਾਉਂਦਾ ਹੀ ਨਹੀਂ ਕੋਈ। ਪਾਣੀ ਤਾਂ ਦਰਿਆ 'ਚ ਲੱਗਿਆ ਰਹਿੰਦਾ। ਇਹ ਕੁਛ ਨਹੀਂ ਕਰਦੇ ਜੀ। ਉਹ ਡੀਵੀਐਸ ਸਕੂਲ ਤੱਕ ਸਾਰੀ ਟੁੱਟੀ ਵੀ ਹੈ।
ਤੇ ਨਾਲ ਹੀ ਮੇਰੇ ਹੁਣ ਸਾਰੇ ਪ੍ਰੇਮ ਵ- ਨਗਰ ਦੇ ਵਾਸੀਆਂ ਨੂੰ ਬੇਨਤੀ ਆ ਬਈ ਜਿਸ ਜਿਸ ਨੇ ਵੀ ਆਪਣਾ ਕਨੈਕਸ਼ਨ ਲੈਣਾ ਹੋਏ, ਕਨੈਕਸ਼ਨ ਲੈ ਲੈਣ, ਕਿਉਂਕਿ ਉਸ ਤੋਂ ਬਾਅਦ ਸੜਕ ਦੇ ਜੋ ਵੀ ਪੱਟੂਗਾ ਉਹਦੇ ਨੁਕਸਾਨ ਭਰਵਾ- ਭਰਪਾਈ ਉਹਨਾਂ ਤੋਂ ਹੀ ਕਰਵਾਈ ਜਾਊਗੀ।
ਸਪੀਕਰ ਸਾਹਿਬ ਦਾ ਕਹਿਣਾ ਦਸ ਦਿਨ ਦਿੱਤੇ ਆ ਨਗਰ ਕ- ਆਹ ਜਿਹੜਾ ਹੈਗਾ ਲੋਕਾਂ ਨੂੰ, ਇਹ ਸਹੀ ਹੈ?
ਉਹ ਮੈਂ ਹੀ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਦੱਸ ਦੇਣਾ, ਕੱਲ੍ਹ ਨੂੰ ਰਕਸ਼ੇ ਤੇ ਮਨਿਆਦੀ ਵੀ ਕਰਵਾ ਦਾਂਗੇ, ਜੋ ਕਿ ਇਸ ਵਿੱਚ ਬਾਰਾਂ ਨੰਬਰ, ਚਾਰ ਨੰਬਰ, ਪੰਜ ਨੰਬਰ, ਤਿੰਨ ਨੰਬਰ, ਦੋ ਨੰਬਰ, ਪੰਜ ਵਾਰਡ ਲੱਗਦੇ ਆ। ਬਈ ਉਹ ਜਿਸਨੇ ਵੀ ਕੋਈ ਕਨੈਕਸ਼ਨ ਸੀਵਰੇਜ ਦਾ ਕੁਝ ਵੀ ਲੈਣਾ, ਅਸੀਂ ਪਹਿਲ ਦੇ ਆਧਾਰ ਤੇ ਆਪਦੇ ਮੁਲਾਜ਼ਮ ਵੀ ਉਹਨਾਂ ਨਾਲ ਲਾ ਦਾਂਗੇ ਤਾਂ ਕਿ ਇਹ ਕੰਮ ਜਲਦੀ ਚਾਲੂ ਕਰ ਕਰ ਸਕੀਏ।
ਵੀ ਇੱਕ ਵਾਰੀ ਤੁਸੀਂ ਖੁਦ ਕਰਵਾ ਕੇ ਦਿਓਗੇ, ਜੇ ਦਸ ਦਿਨ ਤੋਂ ਬਾਅਦ ਕਰਵਾਉਂਦਾ ਤਾਂ ਉਹਦੇ ਪੈਸੇ?
ਨਾ, ਫਿਰ ਰੋਡ ਕਟਿੰਗ ਪਾਊਗੀ। ਰੋਡ ਕਟਿੰਗ ਇਹਦੀ ਸਮਝੋ ਤੀਹ ਤੋਂ ਪੰਜਾਹ ਹਜ਼ਾਰ ਤੱਕ ਆ ਜੋ ਵੀ ਪ- ਪੱਟੂਗਾ। ਫਿਰ ਅਸੀਂ ਨਾ ਸੜਕ ਪੱਟਣੀ ਆ, ਨਾ ਜੁਰਮਾਨਾ ਕਰਾਂਗੇ।
ਜਿਹੜੇ ਆਪਣੇ ਠੇਕੇਦਾਰ ਨੇ, ਇਹ ਜਿਹੜਾ ਹੈਗਾ ਇਸ ਸੜਕ ਦੀ ਜਦੋਂ ਬਣ ਜੇ, ਮਤਲਬ ਜਿਹੜਾ ਹੈਗਾ ਕੋਈ ਉਹ ਮਤਲਬ ਜ਼ਿੰਮੇਵਾਰੀ ਦਿੰਦੇ ਨੇ ਵੀ ਇੰਨੀ ਦੇਰ ਇੰਨੀ ਦੇਰ ਤੱਕ ਚੱਲੇਗੀ?
ਹਾਂ, ਉਹਨਾਂ ਦਾ ਸਾਰਾ ਕੁਝ ਹਾਂ ਹਾਂ ਉਹ ਸਭ ਕੁਝ ਲਿਖਿਆ ਹੁੰਦਾ ਜੋ ਵੀ ਹੈ ਟੈਂਡਰ ਚੋਂ, ਸਰਕਾਰੀ ਤੌਰ ਤੇ ਉਹਨਾਂ ਦਾ ਜਮ੍ਹਾਂ ਵੀ ਰਹਿੰਦੀ ਆ। ਉਹਨੇ ਤੱਕ ਸੜਕ ਦੀ ਜਿੰਨੀ ਮਿਆਦ ਹੁੰਦੀ ਆ, ਜੇ ਕੋਈ ਟੁੱਟ ਭੱਜ ਆ ਉਹਨਾਂ ਤੋਂ ਆਪਾਂ ਠੀਕ ਕਰਵਾ ਸਕਦੇ ਆ।
ਜੀ, ਬਹੁਤ ਵਧੀਆ ਗੱਲ ਹੈ। ਇਹ ਸੀਗੇ ਸੁਤੰਤਰ ਜੋਸ਼ੀ ਜੀ, ਜੋ ਸੀਨੀਅਰ ਵਾਈਸ ਪ੍ਰਧਾਨ ਨੇ ਨਗਰ ਕੌਂਸਲ ਕੋਟਕਪੂਰਾ ਦੇ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਸੀਨੀਅਰ ਪੱਤਰਕਾਰ ਵੀ ਨੇ ਨਾਲ, ਜੋ ਇੱਥੇ ਸਮਾਜ ਸੇਵੀ ਵੀ ਨੇ, ਕੋਟਕਪੂਰਾ ਤੋਂ ਗੁਰਿੰਦਰ ਸਿੰਘ ਜੀ। ਗੁਰਿੰਦਰ ਸਿੰਘ ਜੀ, ਕੀ ਕਹਿਣਾ ਤੁਹਾਡਾ ਇਸ?
ਆ ਬਹੁਤ ਧੰਨਵਾਦ ਰੋਹਿਤ ਆਜ਼ਾਦ ਜੀ। ਆਪਾਂ ਸੁਤੰਤਰ ਜੋਸ਼ੀ ਜੀ ਦੀ ਗੱਲ ਨੂੰ ਅਗਾਂਹ ਤੋਰਦੇ ਹਾਂ। ਜੋ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਆਖਿਆ ਨਾ ਵੀ ਦਸ ਦਿਨ ਦਾ ਸਮਾਂ ਦਿੱਤਾ, ਸੀਵਰੇਜ ਦੀ ਪੈਪ, ਪਾਣੀ ਦੀ ਪੈਪ ਜਾਂ ਜ਼ਮੀਨ ਦੋਜ਼ ਕੋਈ ਤਾਰਾਂ ਨੇ ਜਾਂ ਪਾਈਪਾਂ ਨੇ, ਉਹ ਪਾ ਲਓ, ਨਹੀਂ ਤਾਂ ਉਸ ਤੋਂ ਬਾਅਦ ਜੁਰਮਾਨੇ ਹੋਣਗੇ। ਪੰਜਾਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ, ਨਾਲੇ ਜਲੀਲ ਹੋਣਾ ਨਾਲੇ ਜੁਰਮਾਨਾ ਹੋਣਾ, ਕਿਉਂਕਿ ਠੇਕੇਦਾਰ ਦਾ ਮੰਨਣਾ ਇੱਕ ਟਾਇਲ ਵਿੱਚੋਂ ਨਿਕਲ ਜੇ ਫੇਰ ਨਹੀਂ ਉਹੋ ਜਿਹੀ ਲੱਗਦੀ।
ਹੂੰ ਸਹੀ।
ਪਹਿਲਾਂ ਕੀ ਹੁੰਦਾ ਸੀ, ਆਪਣੇ ਸੜਕ ਬਣ ਨਹੀਂ ਸੀ ਮੁੱਕਦੀ, ਉਸ ਤੋਂ ਬਾਅਦ ਉਹਨਾਂ ਨੂੰ ਯਾਦ ਆਉਂਦਾ ਸੀ। ਸੁਤੰਤਰ ਜੋਸ਼ੀ ਨੇ ਕਿਹਾ ਵੀ ਅਸੀਂ ਬੁਨਿਆਦੀ ਕਰਾ ਦੇਣੀ ਆ ਤੇ ਸਾਰੇ ਰੋਡ ਤੇ ਕਹਿ ਦੇਣਾ ਉੱਤੇ ਨੈਸ਼ਨਲ ਹਾਈਵੇ ਹੈ, ਰਾਸ਼ਟਰੀ ਰਾਜਮਾਰਗ ਨੰਬਰ ਚੁਰੰਜਾ, ਉੱਥੋਂ ਤੱਕ ਜਾਣਾ। ਦੂਜਾ ਜਿਹੜਾ ਸਪੀਕਰ ਸੰਧਵਾਂ ਨੇ ਕਿਹਾ ਨਾ, ਭ੍ਰਿਸ਼ਟਾਚਾਰ, ਅਣਗਹਿਲੀ ਤੇ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉਹ ਕਹਿੰਦੇ ਸਾਡੀ ਪਾਰਟੀ ਦਾ ਕੋਈ ਵੀ ਵਲੰਟੀਅਰ, ਕੋਈ ਵੀ ਅਫਸਰ, ਕੋਈ ਵੀ ਲੀਡਰ ਤੁਹਾਡੇ ਤੋਂ ਪੈਸੇ ਮੰਗਦਾ, ਮੈਨੂੰ ਦੱਸੋ ਸਿੱਧਾ।
ਬਲਾਕ ਪ੍ਰਧਾਨ ਨੇ ਦੋ, ਇੱਕ ਮੇਹਰ ਸਿੰਘ ਚੰਨੀ ਤੇ ਇੱਕ ਨਰੇਸ਼ ਸਿੰਗਲਾ, ਉਹਨਾਂ ਦੀ ਬਕਾਇਦਾ ਡਿਊਟੀ ਲੱਗ ਗਈ ਹੈ, ਤੁਸੀਂ ਨਿਗਰਾਨੀ ਰੱਖਣੀ ਆ। ਇੱਕ ਰੁਪਈਏ ਦਾ ਭ੍ਰਿਸ਼ਟਾਚਾਰ ਨਹੀਂ ਹੋਣਾ ਚਾਹੀਦਾ। ਤੇ ਜਦੋਂ ਨੀਂਹ ਪੱਥਰ ਰੱਖਣ ਲੱਗੇ ਨੇ, ਸ਼ੁਰੂ ਕਰਨ ਲੱਗੇ ਨੇ, ਤਾਂ ਉਹ ਪੈ ਪਹਿਲਾਂ ਇੱਟ ਦੇਖੀ ਹੈ, ਇੰਟਰਲੋਕ ਟਾਇਲ, ਕਹਿੰਦੇ ਆਈ ਆਈ ਸਾਈ ਮਾਰਕਣ ਚੈੱਕ ਕਰਾਈ ਹੈ ਲੈਬੋਰਟਰੀ ਤੋਂ। ਇਹ ਸਾਰੇ ਲੀਡਰ ਇਸ ਤਰ੍ਹਾਂ ਨਹੀਂ ਕਰਦੇ। ਜੇਕਰ ਵਾਕਈ ਸਹੀ ਹੈ ਤਾਂ ਅਸੀਂ ਬਤੌਰ ਪੱਤਰਕਾਰ ਇਹਦੀ ਪ੍ਰਸ਼ੰਸਾ ਕਰਦੇ ਹਾਂ, ਇਸ ਤਰ੍ਹਾਂ ਹੋਣਾ ਚਾਹੀਦਾ, ਪਰ ਲੋਕਾਂ ਨੂੰ ਸਹਿਯੋਗ ਜ਼ਰੂਰ ਦੇਣਾ ਪਊਗਾ। ਜੋ ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ ਨੇ ਕਿਹਾ, ਜੋ ਸੁਤੰਤਰ ਜੋਸ਼ੀ ਨੇ ਕਿਹਾ, ਬਲਾਕ ਪ੍ਰਧਾਨ ਮੇਹਰ ਸਿੰਘ ਚੰਨੀ ਨੇ ਕਿਹਾ, ਨਰੇਸ਼ ਸਿੰਗਲਾ ਨੇ, ਨੰਬਰਦਾਰ ਸੁਖਵਿੰਦਰ ਸਿੰਘ ਪੱਪੂ ਨੇ, ਜਿਹਨੇ ਜਿਹਨੇ ਵੀ ਜਿਹੜੀ ਜਿਹੜੀ ਗੱਲ ਕਹੀ ਹੈ, ਉਹਦੇ ਵਿੱਚ ਮਨਜੀਤ ਸ਼ਰਮਾ ਜੀ ਨੇ ਵੀ ਸਹੀ ਗੱਲਾਂ ਕੀਤੀਆਂ। ਉਹ ਕਹਿੰਦੇ ਨੇ ਬਈ ਅਣਗਹਿਲੀ, ਲਾਪਰਵਾਹੀ, ਭ੍ਰਿਸ਼ਟਾਚਾਰ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ ਬਾਬਾ, ਸਭ ਨੂੰ ਰੇ ਮਾਰ ਬਾਬਾ, ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ, ਚੱਲਦਾ ਨਾ ਜੋਰ ਬਾਬਾ, ਤੇਰੇ ਹੱਥ ਡੋਰ ਪੈ ਗਿਆ ਸੰਕਟ ਭਾਰੀ ਐ। ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ ਬਾਬਾ, ਸਭ ਨੂੰ ਰੇ ਮਾਰ ਬਾਬਾ, ਬੁਰੀ ਏ ਬਿਮਾਰੀ ਐ।
ਜਿਹੜੇ ਲੋਕ ਹੈ ਇੱਥੇ, ਪ੍ਰੇਮ ਨਗਰ ਦੀ ਜੋ ਆਬਾਦੀ ਇੱਥੇ ਰਹਿੰਦੀ ਹੈ, ਇੱਥੇ ਜੋ ਅ, ਆਪਣੇ ਅਗਰਵਾਲ ਸਟਰੀਟ ਹੈ ਇੱਥੇ ਨਾਲ, ਇੱਥੇ ਜੋ ਮਤਲਬ ਲੋਕ ਰਹਿੰਦੇ ਨੇ, ਇਹ ਨਰਕ ਦੀ ਜ਼ਿੰਦਗੀ ਭੋਗਣ ਨੂੰ ਮਜਬੂਰ ਹੋ ਰਹੇ ਨੇ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।